ਵਾਹਿਗੁਰੂ। ਚੰਗੇ ਵਣਜਾਰੇ ਕਿਹੜੇ ਹਨ? ਚੰਗੇ ਵਪਾਰੀ। ਸੋ ਬਾਹਰੋਂ ਘਰ ਨੂੰ ਆਉਣਾ ਹੈ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਜੀਉ ਨਿਰਮਲ, ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ। ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖਟਿਆ, ਭਲੇ ਸੇ ਵਣਜਾਰੇ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੈ ਗੁਰ ਨਾਲੇ। ਸਿੱਖੀ ਹੋਰ ਹੈ, ਸਿੱਖ ਹੋਰ ਹੈ। ਸਿੱਖ ਕੀ ਮਾਨ ਕਰੇਗਾ, ਕੀ ਮੇਰ ਤੇਰ ਕਰੇਗਾ? ਇਹ ਮੇਰ ਤੇਰ ਛੱਡ ਕੇ, ਮਾਨ ਛੱਡ ਕੇ, ਹੰਕਾਰ ਛੱਡ ਕੇ, ਅੱਗੇ ਹੈ ਚੌਥੇ ਪਦ ਦਾ ਗਿਆਨ, ਤੁਰੀਆ ਅਵਸਥਾ। ਸਿੱਖ ਵਿਚਾਰਧਾਰਾ ਅਪਣਾਣੀ ਸੀ। ਵਿਚਾਰਧਾਰਾ ਦਾ ਨਾਂ ਹੈ ਸਿੱਖ। ਅਸੀਂ ਬਾਲਕ ਦੀ ਨਿਆਈਂ ਸੀ। ਅੰਦਰ ਇੱਕ ਬਾਲਕ ਹੈ। ਬੱਚੇ ਵਾਲੀ ਸੋਚ ਠੀਕ ਹੈ, ਤਾਂ ਹੀ ਬੱਚੇ ਦਾ ਚਿਹਰਾ ਪਿਆਰਾ ਹੈ। ਉਹ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਡਰਦਾ ਹੈ, ਬੇਪਰਵਾਹ ਰਹਿੰਦਾ ਹੈ। ਉਹਨੂੰ ਕੀ ਹੰਕਾਰ ਵਿਖਾਵਾਂਗੇ ਬੱਚੇ ਨੂੰ, ਮਾਸੂਮ ਬੱਚੇ ਨੂੰ, ਛੋਟੇ ਬੱਚੇ ਨੂੰ? ਹੰਕਾਰ ਨਹੀਂ ਉਹਦੇ ਅੱਗੇ ਚੱਲਣਾ, ਵੱਡੇ ਅੱਗੇ ਵੀ ਨਹੀਂ ਹੰਕਾਰ ਚੱਲਣਾ। ਕੋਈ ਵੱਡਾ ਬੰਦਾ ਹੈ ਨਹੀਂ। ਸੋ ਇਹ ਵਿਚਾਰਧਾਰਾ, ਅਸੀਂ ਗਿਣਤੀ 'ਚ ਪੈ ਗਏ। ਗਿਣਤੀ ਹੋਰ ਮਜ਼ਹਬਾਂ ਦੀ ਬਹੁਤ ਹੈ, ਉਹਦੇ ਚਲਾ ਜਾ। ਇਹ ਸਿੱਖ ਸ਼ੇਰ ਤੇ ਵਿਰਲੇ ਵਿਰਲੇ ਹਨ ਭਗਤ। ਭਗਤ ਕੀ ਕਰਦੇ ਹਨ? ਉਹ ਇੱਕ ਨਜ਼ਰ ਨਾਲ ਵੇਖਦੇ ਹਨ। ਸਾਨੂੰ ਆਪਣੇ ਬੱਚੇ ਦਿਖਦੇ ਹਨ, ਉਹਨਾਂ ਨੂੰ ਸਾਰਾ ਸੰਸਾਰ ਇੱਕ ਨਜ਼ਰ ਨਾਲ ਵੇਖਦੇ ਹਨ। ਸੋ ਦੁੱਖ ਮੰਨਦੇ ਹਨ। ਸੰਸਾਰ ਹੈ, ਨਿਰੰਕਾਰ ਹੈ। ਸੰਸਾਰ 'ਚ ਰਹਿ ਕੇ ਕਮਲ ਦੇ ਫੁੱਲ ਵਾਂਗੂ ਨਿਆਰਾ ਰਹਿਣਾ ਪਏਗਾ। ਸਾਡਾ ਨਿਆਰਾਪਨ ਕੀ ਹੈ? ਜੇ ਅਸੀਂ ਵੀ ਲੋਭੀ ਹੋ ਗਏ, ਅਸੀਂ ਵੀ ਦੂਸਰਿਆਂ ਵਰਗੇ ਹੋ ਗਏ। ਸਾਡਾ ਨਿਆਰਾਪਨ ਕੀ ਹੈ? ਸਿੱਖੀ ਹੋਰ ਹੈ, ਸਿੱਖ ਹੋਰ ਹੈ। ਅਸੀਂ ਮੰਨਣ ਲੱਗ ਪਏ, ਮੰਨਣਾ ਸੀ, ਸਿਰਫ ਗੁਰਬਾਣੀ ਪੜ੍ਹਨ ਲੱਗ ਪਏ, ਇੱਥੇ ਹੀ ਜ਼ੋਰ ਦੇਤਾ। ਠੀਕ ਹੈ, ਇੱਕ ਪਾਸੇ ਬਹੁਤ ਵੱਡੀ ਜਨਸੰਖਿਆ ਹੈ, ਬਹੁਤ ਝੂਠ ਦਾ ਬੋਲਬਾਲਾ ਹੈ। ਜੇ ਆਪ ਰਾਜਾ ਹੈ, ਕਹਿੰਦੇ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਹਾਂ, ਜਦੋਂ ਸਾਨੂੰ ਕਈ ਪੀੜ੍ਹੀਆਂ ਤੋਂ ਸੁਣਾਇਆ ਗਿਆ, ਜਾਦੂ ਦਿਖਾਇਆ ਗਿਆ, ਕਹਿੰਦੇ 20 ਰੁਪਏ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ 20 ਰੁਪਏ ਦਾ ਲੰਗਰ ਲੱਗ ਰਿਹਾ। ਨਹੀਂ, ਸਾਡੇ ਵਰਗੇ ਅੱਗੇ ਪੇਟੂਆਂ ਨੇ, ਉਦੋਂ ਤਾਂ 20 ਰੁਪਏ ਹੈ ਹੀ ਨਹੀਂ ਸੀ। 20 ਰੁਪਏ ਦਾ ਤਾਂ ਇੱਕ ਇਲਾਕਾ ਖਰੀਦਿਆ ਜਾਂਦਾ ਸੀ, ਬਹੁਤ ਵੱਡਾ। ਇੱਕ ਮਾਨ ਹੈ, ਮਾਨ ਨੂੰ ਨਾਮ ਉਲਟਾ ਕਰਨਾ ਪਏਗਾ। ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਸਾਰੀ ਗੁਰਬਾਣੀ ਏਕੇ ਦੀ ਵਿਆਖਿਆ ਹੈ, ਏਕੇ ਦਾ ਗਿਆਨ ਹੈ। ਸੋ ਪੁੱਠੀ ਗਿਣਤੀ ਕਰੀਏ, ਇੱਕ ਤੋਂ ਅੱਗੇ ਚੱਲ, ਕਿੱਥੇ ਚੱਲੇਗਾ? ਨਹੀਂ, ਮੂਲ ਨਾਲ ਜੁੜਨਾ ਪਏਗਾ। ਤੇ ਲੋੜ ਮੁੱਦਾ ਕੀ ਹੈ ਵੱਖਰੇਪਣੇ ਦਾ? ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਜਦੋਂ ਪਤਾ ਲੱਗ ਗਿਆ, ਫਿਰ ਅਸੀਂ ਪਹੁੰਚ ਜਾਵਾਂਗੇ। ਵਿਰਲੇ ਵਿਰਲੇ ਹਨ ਭਗਤ। ਠੀਕ ਹੈ। ਮਹਾਂਪੁਰਸ਼ ਜਾ ਰਹੇ ਸੀ ਜੰਗਲਾਂ 'ਚ, ਪੁਰਾਣੀ ਗੱਲ ਹੈ, ਅੱਜ ਕੱਲ੍ਹ ਤਾਂ ਸਾਧਨ ਬਹੁਤ ਆ ਗਏ। ਕਹਿੰਦੇ ਨਾਲ ਪਾਣੀ ਲੈ ਲਓ, ਜਲ ਲੈ ਲਓ, 4 ਕੋਹ ਦਾ ਪੈਂਡਾ ਹੈ। ਸੋ ਰਾਹ 'ਚ ਦੇਖਿਆ, ਜੰਗਲ 'ਚ ਵ੍ਰਿਸ਼ ਨਿੱਕਾ ਬੂਟਾ ਕੁਮਲਾਇਆ ਹੋਇਆ ਹੈ। ਸੋ ਆਪਣੇ ਸੇਵਾਦਾਰ ਨੂੰ ਕਿਹਾ ਮਹਾਂਪੁਰਸ਼ਾਂ ਨੇ, ਸੰਤਾਂ ਨੇ, ਲਿਆਓ ਜਲ ਦਾ ਗੜਵਾ। ਸੋ ਉਹਨਾਂ ਜਲ ਦਾ ਗੜਵਾ ਲਿਆ, ਸਾਰੇ ਉਹ ਬੂਟੇ, ਨਿੱਕੇ ਜਿਹੇ ਬੂਟੇ ਨੂੰ ਪਾਤਾ ਜਲ ਸਾਰਾ। ਅੱਛਾ ਜੀ, ਸੇਵਾਦਾਰ ਕਹਿੰਦਾ, ਮਹਾਰਾਜ ਜੀ, ਆਪਣਾ ਜਦ ਪੈਂਡਾ ਅੱਧ ਚ ਆਏ ਆਂ, ਆਪਾਂ ਨੂੰ ਜੇ ਪਿਆਸ ਲੱਗ ਗਈ। ਠੀਕ ਹੈ, ਇੱਕ ਪਿਆਸ ਤੋਂ ਮਰ ਰਿਹਾ ਹੈ, ਕਹਿੰਦੇ ਮਰ ਰਿਹਾ ਹੈ, ਸਾਨੂੰ ਤੇ ਅਜੇ ਪਿਆਸ ਲੱਗਣ ਦੀ, ਅਜੇ ਲੱਗੇ ਨਾ ਲੱਗੇ, ਇੱਕ ਮਰ ਰਿਹਾ ਹੈ। ਇਹ ਹੈ ਸੰਤ ਭਗਤ। ਸੋ ਉਹ 84, 85, 86 ਲੱਖ ਜੂਨ ਨੂੰ ਬਣਾ ਕੇ ਵਿੱਚ ਬੈਠਾ ਹੈ। ਇੱਕੋ ਹੀ ਖਾਲਸਾ ਰਾਜ ਹੈ ਉਹਦਾ, ਪਰਮੇਸ਼ਰ ਦਾ, ਅੱਲਾ ਦਾ, ਰਾਮ ਦਾ। ਰਾਮ ਨੂੰ ਸਮਝਣਾ ਪਏਗਾ। ਕੋਈ ਇੱਕ 10 ਰੁਪਏ ਦਾਨ ਕਰਦਾ ਹੈ, ਇੱਕ 1 ਕਰੋੜ ਕਰ ਰਿਹਾ ਹੈ, ਬਰਾਬਰ ਹੈ।
ਸੋ ਜਿਹਦੀ ਸਮਰੱਥਾ ਇੰਨੀ ਹੈ, ਉਹਦੇ ਕੋਲ ਜਲ ਸੀ ਨਾ, ਜਲ ਦੇਤਾ। ਸੋ ਕੁਛ ਵੰਡਿਆ ਜਾ ਰਿਹਾ ਸੀ। ਇੱਕ ਸਿੱਖ ਦੇਖਿਆ, ਉਹ ਜਦੋਂ ਉਹਦੀ ਵਾਰੀ ਆਉਂਦੀ ਹੈ, ਪਿੱਛੇ ਆ ਜਾਂਦਾ ਹੈ। ਅੱਛਾ, ਕਹਿੰਦੇ, ਤੂੰ ਵਾਰੀ ਆਉਂਦੀ ਚੀਜ਼ ਨਹੀਂ ਲੈਂਦਾ। ਠੀਕ ਹੈ, ਕਹਿੰਦਾ, ਮੈਂ ਕੁਛ ਦੇਣ ਜੋਗਾ ਨਹੀਂ, ਮੇਰੇ ਕੋਲ, ਆਪਣੀ ਵਾਰੀ ਤੇ ਕਿਸੇ ਨੂੰ ਦੇ ਸਕਦਾ ਹਾਂ। ਸੋ ਐਸੇ ਹੁੰਦੇ ਮਹਾਂਪੁਰਸ਼ ਜੋ ਪੂਰਨੇ ਪਾਉਂਦੇ ਹਨ, ਵਿਰਲੇ ਹਨ, ਨਹੀਂ ਤੇ ਅਸਲ ਤੋਂ ਪਹਿਲਾਂ ਨਕਲ ਬਣ ਕੇ ਤਿਆਰ ਹੋ ਜਾਂਦੀ ਹੈ। ਸਿੱਖ ਬਾਹਰ ਦਾ ਨਾਂ ਹੈ, ਸਿੱਖੀ ਹੋਰ ਹੈ। ਸਕੂਲ ਦੇ ਆਓ, ਅਸੀਂ ਤਾਂ ਫੀਸਾਂ ਲੈਣ ਵਾਸਤੇ, ਆਪਣੇ ਕਾਰੋਬਾਰ ਚਲਾਉਣ ਲਈ ਬੱਚਿਆਂ ਨੂੰ ਅੱਜ ਕੱਲ੍ਹ ਸਕੂਲ 'ਚ ਵੀ ਦੇਖਦੇ ਹਨ ਕਿੰਨੀ ਪੜ੍ਹਾਈ ਹੈ। ਕਈ ਸਾਲ ਇੱਕ ਜਮਾਤ 'ਚ ਹੀ ਪੜ੍ਹੇ, ਜਿਵੇਂ ਸੰਤ ਮਕਸੀਦ ਸਿੰਘ ਜੀ ਕਹਿੰਦੇ, USA 'ਚ ਦੇਖਿਆ, ਕਹਿੰਦੇ ਅੱਜ ਸ਼ਾਮ ਦਾ ਪ੍ਰੋਗਰਾਮ ਹੈ, ਰਹਿਰਾਸ ਤੋਂ ਬਾਅਦ ਕਥਾ ਕੀਰਤਨ ਹੋਣੀ ਹੈ, ਦਾਸ ਨੇ ਵੀ ਕੀਰਤਨ ਕਰਨਾ, ਕਥਾ ਕਰਨੀ ਹੈ, ਵਿਚਾਰ ਤੁਸੀਂ ਸੁਣਿਆ ਜੇ। ਕਹਿੰਦੇ ਇਹ ਤੇ ਰੋਜ਼ ਹੀ ਕੰਮ ਹੁੰਦਾ, ਇਹ ਕੋਈ ਨਯਾ ਥੋੜ੍ਹਾ ਹੋਣਾ ਹੈ। ਸੋ ਅਸੀਂ ਨਿੰਦਾ ਕਰਕੇ, ਚੁਗਲੀ ਕਰਕੇ, ਤਾਸ਼ ਖੇਡ ਕੇ ਚਲੇ ਜਾਂਦੇ ਹਾਂ। ਐਸਾ ਹੈ। ਸੋ ਜਿਵੇਂ ਬਿੱਛੂ ਕੱਟਦਾ, ਐ ਭੱਜਦੇ ਹਾਂ। ਬਿਮਾਰ ਬੰਦੇ ਦੀ ਵੀ 15-20 ਆਵਾਜ਼ਾਂ ਮਾਰਦਾ ਹੈ, ਉਹਦੀ ਆਵਾਜ਼ ਸੁਣ ਲੈਂਦੇ ਹਾਂ, ਗੁਰੂ ਦੀ ਆਵਾਜ਼ ਨਹੀਂ। ਸੋ ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਸੋ ਸਭ ਕੁਛ ਇੱਕ ਚ ਸਮਾ ਜਾਣਾ ਹੈ। ਪੁੱਠੀ ਗਿਣਤੀ ਵਾਲਾ ਜੀਵਨ ਹੈ। ਸੋ ਭਗਤਾਂ ਤੇ ਸੰਸਾਰੀਆਂ 'ਚ ਇਹੀ ਨਹੀਂ ਮੇਲ ਜੋੜ ਆਉਂਦਾ। ਭਗਤ ਕੀ ਕਰਦੇ ਹਨ? ਉਹ ਮਨ ਨਾਲ ਚੱਲਦੇ ਹਨ। ਉਹ ਇਹ ਇੱਕ ਜਪ ਹੈ, ਇੱਕ ਜਾਪ ਹੈ, ਇੱਕ ਗਿਆਨ ਹੈ, ਇੱਕ ਧਿਆਨ ਹੈ। ਧਿਆਨ 'ਚ ਜੁੜਨਾ ਪਏਗਾ। ਅਸੀਂ ਮਨਮੁਖ ਹਾਂ, ਮਨ ਦੀਆਂ ਮਰਜ਼ੀਆਂ ਕਰਦੇ ਹਾਂ। ਮਨ ਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ ਜੀ। ਆਪਣੇ ਆਪ ਤੋਂ ਮੈਂ ਸਭ ਤੋਂ ਆਪਣੇ ਆਪ ਨੂੰ ਜਾਣਦਾ ਹਾਂ। ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਬੇਲੱਤਾਂ ਤੋਂ ਡਿੱਗਾਂਗਾ। ਸੋ ਇਹ ਵਿਚਾਰਧਾਰਾ ਅਪਣਾਣੀ ਪਏਗੀ, ਵੱਖਰੇ ਬਣਨਾ ਪਏਗਾ। ਵੱਖਰਾਪੁਣ ਕੀ ਹੈ ਸਾਡਾ? ਜਦੋਂ ਹੋਂਦ ਦਾ ਹੀ ਨਹੀਂ ਪਤਾ ਲੱਗਾ, ਲੋੜ ਮੁੱਦਾ ਠੀਕ ਹੈ। ਅਸੀਂ ਇਹ ਪੜ੍ਹਨਾ, ਇਹਨੂੰ ਹੀ ਮੇਨ ਬਣਾਤਾ। ਨਹੀਂ, ਮੰਨਣਾ ਸੀ, ਜੁੜਨਾ ਸੀ, ਜੋਗੀ ਬਣਨਾ ਪਏਗਾ। ਜੇ ਜੋਗੀ ਕੱਪੜੇ ਰੰਗਾਣ ਤੋਂ ਹੀ ਡਰਦਾ, ਮਨ ਕਿਵੇਂ ਰੰਗਾਏਗਾ? ਸੰਸਾਰ ਤੋਂ ਅਸੀਂ ਡਰਦੇ ਹਾਂ ਜੀ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਨਾ ਡਰਾਣਾ ਹੈ, ਨਾ ਡਰਨਾ ਹੈ। ਜੀਓ ਔਰ ਜੀਣੇ ਦਿਓ। ਲਾਪਰਵਾਹ ਨਹੀਂ ਹੋਣਾ, ਬੇਪਰਵਾਹ ਰਹਿਣਾ ਹੈ। ਇਹੀ ਭਗਤਾਂ ਦੀ ਨਿਸ਼ਾਨੀ ਹੈ, ਉਹਨਾਂ ਦੀ ਚਾਲ ਨਿਰਾਲੀ ਹੈ ਜੀ। ਉਹ ਆਪਣੇ ਗੁਰੂ ਦੀ ਮੱਤ ਨਾਲ ਚੱਲਦੇ ਹਾਂ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ ਜੀ। ਸੱਚ ਨੂੰ ਖਸਮ ਬਣਾਉਣਾ ਪਏਗਾ, ਸੱਚ ਦੀ ਸਵਾਰੀ ਕਰਨੀ ਪਏਗੀ ਸਦਾ, ਫਿਰ ਤੇਰੀ ਜੈ ਜੈਕਾਰ ਹੋਏਗੀ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਸਾਰੀ ਸਿੱਖਿਆ ਦਾਸ ਵਾਸਤੇ ਹੈ ਜੀ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ, ਕੀ ਪ੍ਰਾਪਤ ਕਰਨਾ ਹੈ? ਸਰੀਰ 'ਚ ਮਿਲੇਗਾ। ਅੰਦਰ ਸਾਰੇ ਖਜ਼ਾਨੇ ਹਨ। ਅੰਦਰ ਜੇ ਕਾਮ ਹੈ ਨਾ, ਬਾਹਰ ਆ ਜਾਣਾ ਹੈ। ਜੇ ਚਿਹਰੇ ਤੇ ਗੁਰੂ ਬੈਠਾ ਹੈ, ਚਿਹਰੇ ਤੇ ਦਿਸੇਗਾ। ਜੇ ਚਿੰਤਾ ਹੈ, ਚਿੰਤਾ ਦਿਸੇਗੀ। ਅੰਦਰ ਹੈ, ਬਾਹਰ ਨੇ ਅੰਦਰ ਨਾਲ ਜੁੜਨਾ ਹੈ, ਅੰਦਰ ਨੇ ਬਾਹਰ ਨਾਲ ਜੁੜਨਾ ਹੈ। ਅੰਦਰ ਭੰਡਾਰੇ ਹਨ ਜੀ। ਜੇ ਗੁਰੂ ਅੰਦਰ ਬੈਠਾ ਹੈ, ਤੈਨੂੰ ਸ਼ਾਂਤੀ, ਸਬਰ, ਸੰਤੋਖ, ਸੱਚ, ਧੀਰਜ, ਸਭ ਕੁਛ, ਸੰਸਕਾਰ ਚੰਗੇ ਗੁਰੂ ਵੀ ਦੱਸੇਗਾ ਜੇ ਅੰਦਰ ਬੈਠਾ ਹੈ ਜੀ। ਹੰਕਾਰ ਹਉਮੈ ਜਿੱਥੇ ਹੈ, ਉੱਥੇ ਪਰਮੇਸ਼ਰ ਨਾਲ ਨਹੀਂ ਬਣਦੀ। ਮੈਂ ਮੇਰੀ ਛੱਡ ਕੇ ਬਹੁਤ ਵੱਡੀ ਗੱਲ ਹੈ, ਤੁਰੀਆ ਅਵਸਥਾ ਦੀ ਗੱਲ ਹੈ। ਈੜਾ, ਪਿੰਗਲਾ, ਸੁਖਮਨਾ, ਇਹ ਤਿੰਨ ਨਾੜੀਆਂ ਹਨ ਜੋ ਸਾਨੂੰ ਉਪਦੇਸ਼ ਦੇ ਰਹੀਆਂ ਹਨ। ਸੋ ਅੰਦਰ ਨੇ ਬਾਹਰ ਨਾਲ ਜੁੜਨਾ ਹੈ, ਬਾਹਰ ਨੇ ਅੰਦਰ ਨਾਲ ਜੁੜਨਾ ਹੈ। ਜੋ ਪਿੰਡੇ 'ਚ ਹੈ, ਉਹ ਬਾਹਰ ਬ੍ਰਹਿਮੰਡ 'ਚ ਹੈ। ਸੋ ਅੰਦਰ ਹੀ ਹੈ ਸਭ ਕੁਝ ਜੀ। ਜਿਵੇਂ ਬਾਹਰੋਂ ਨਕਲੀ ਪਾਵਾਂਗੇ, ਅੰਦਰੋਂ ਜਦੋਂ ਅੰਮ੍ਰਿਤ ਉੱਠੇਗਾ, ਸੋ ਸਾਰੇ ਅੱਖਾਂ ਦੀ ਨਿਗਾਹ, ਟੋਰ, ਸਭ ਕੁਝ, ਚਾਲ ਨਿਰਾਲੀ ਬਣ ਜਾਏਗੀ ਜੀ। ਬਾਹਰ ਨੇ ਅੰਦਰ ਨਾਲ ਜੁੜਨਾ ਹੈ, ਭੀਤਰ ਨੇ ਅੰਦਰ ਨਾਲ ਜੁੜਨਾ ਹੈ ਜੀ। ਵਿਰਲੇ ਨੂੰ ਸਮਝ ਆਏਗੀ ਜੀ। ਚੌਥੇ ਪਦ ਦਾ ਗਿਆਨ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਅੰਦਰ ਹੀ ਖਜ਼ਾਨੇ ਹਨ, ਤੂੰ ਖੋਲ੍ਹ। ਜਿਹੜੀ ਕੁੰਜੀ ਨਾਲ ਜੰਦਰਾ ਵੱਜਦਾ ਹੈ, ਉਹਦੇ ਕੁੰਜੀ ਨਾਲ ਹੀ ਖੁੱਲ੍ਹੇਗਾ ਜੀ। ਸੋ।